ਤੇ ਉੱਥੋਂ ਰਵਾਨਾ ਹੋਏ ਮਾਛੀ ਵਾਲੇ ਉਹ ਵੀਰੋ ਗੱਲਾਂ ਨੂੰ।
ਕਿਵੇਂ ਦੇਖੋ ਜੰਗ ਦਾ ਪੂਰਾ ਮਾਹੌਲ ਬਣਿਆ ਪਿਆ, ਗੋਲੀਬਾਰੀ ਦਾ ਧੂੰਆਂ, ਅੱਥਰੂ ਗੈਸ ਦੇ ਗੋਲੇ ਦੇਖ ਰਹੇ ਹੋ ਤੁਸੀਂ ਕਿੱਦਾਂ ਦਾ ਮਾਹੌਲ ਬਣਿਆ ਹੋਇਆ Shambhuborder ਤੇ।
ਇਹ ਜਿਹੜਾ ਬਲਾਸਟ ਕਰਦੇ ਆ, ਜਿਹੜਾ ਅੱਥਰੂ ਗੈਸ ਦਾ ਗੋਲਾ ਸਿੱਟਦੇ, ਉਹ ਆਹ ਹੈ। ਆਹ ਦੇਖੋ, ਜਿਹੜਾ ਮਤਲਬ ਵਿੱਚੋਂ ਇਹਨੇ ਜਾਂ ਫਟਦਾ, ਇਹ ਪਲਾਸਟਿਕ ਦਾ ਜਿਹੜਾ ਉੱਪਰ ਕਵਰ ਚੜਿਆ ਹੁੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ 21 ਫਰਵਰੀ ਦਿੱਲੀ ਕੂਚ ਦਾ ਦਿਨ ਹੈ ਜਿਹੜਾ, ਤੇ ਪਹੁੰਚੇ ਹੋਏ Shambhuborder ਤੇ, ਤੇ ਨਾਲ ਆਪਣੇ ਸੁਖਵਿੰਦਰ ਵੀਰ, ਸੁਖਵਿੰਦਰ ਸਿੰਘ ਬੜਵਾ। ਆਹ ਜਿਹੜੀ ਐਨਕ ਲਾਈ ਹੋਈ ਹੈ ਮੈਂ, ਇਹ ਅੱਥਰੂ ਗੈਸ ਦੇ ਗੋਲਿਆਂ ਤੋਂ ਪ੍ਰੋਟੈਕਟ ਕਰਨ ਦੇ ਲਈ, ਅੱਖਾਂ ਨੂੰ ਜਿਹੜਾ ਅੱਥਰੂ ਗੈਸ ਦਾ ਧੂੰਆਂ ਹੈ ਜਿਹੜਾ, ਉਸ ਧੂੰਏ ਤੋਂ ਬਚਾਉਣ ਦੇ ਲਈ ਇਹ ਸੁਖਵਿੰਦਰ ਭਾਜੀ ਨੇ ਦਿੱਤੀ ਹੈ ਸਾਨੂੰ ਇੱਦਾਂ ਦੀਆਂ।
ਆਓ ਫਿਰ ਦੋਸਤੋ, ਤੁਹਾਨੂੰ ਵੀ ਦਿਖਾਈਏ ਵੀ Shambhuborder ਤੇ ਕਿਹੋ ਜਿਹਾ ਮਾਹੌਲ ਹੈ। ਅੱਜ 21 ਫਰਵਰੀ ਦਾ ਦਿਨ ਕਿਸਾਨ ਆਗੂਆਂ ਦੇ ਵੱਲੋਂ ਕੋਲ ਦਿੱਤੀ ਗਈ ਹੈ ਸਾਰੇ ਹੀ ਕਿਸਾਨਾਂ ਨੂੰ ਵੀ ਅੱਜ ਅਸੀਂ ਦਿੱਲੀ ਦੇ ਵੱਲ ਕੂਚ ਕਰਨਾ ਹੈ। ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਕਿਹੋ ਜਿਹੀਆਂ ਤਿਆਰੀਆਂ ਕੀਤੀਆਂ ਗਈਆਂ ਸਾਡੇ ਕਿਸਾਨਾਂ ਦੇ ਵੱਲੋਂ। ਆਹ ਪੋਕਲੈਨ ਦਾ ਜਿਹੜਾ ਕੈਬਨ ਹੈ, ਬਿਲਕੁਲ ਲੋਹੇ ਦੇ ਪੱਤਰੇ ਜੜ ਕੇ ਸੁਰੱਖਿਅਤ ਕਰ ਦਿੱਤਾ ਗਿਆ ਤਾਂ ਜੋ ਪੋਕਲੈਨ ਦੇ ਆਪਰੇਟਰ ਤੇ ਵੀ ਕੋਈ ਕਿਸੇ ਤਰ੍ਹਾਂ ਦਾ ਅੱਥਰੂ ਗੈਸ ਦਾ ਹਮਲਾ ਨਾ ਹੋ ਸਕੇ। ਤੇ ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਸੁਖਵਿੰਦਰ ਵੀਰ ਦੇ ਵੱਲੋਂ ਅੱਥਰੂ ਗੈਸ ਦਾ ਜਿਹੜਾ ਅਸਰ ਪੈਂਦਾ ਹੈ ਅੱਖਾਂ ਤੇ, ਇਹਨੂੰ ਰੋਕਣ ਦੇ ਲਈ ਐਨਕਾਂ ਦਿੱਤੀਆਂ ਜਾ ਰਹੀਆਂ ਵਲੰਟੀਅਰਾਂ ਨੂੰ, ਜਿਹੜੇ ਸਾਡੇ ਨੌਜਵਾਨ ਵੀਰ ਅੱਗੇ ਜਾਣਗੇ, ਤਾਂ ਜੋ ਇਹ ਕਿਸੇ ਤਰ੍ਹਾਂ ਦਾ ਅੱਥਰੂ ਗੈਸ ਦਾ ਜਿਹੜਾ ਧੂੰਆਂ ਹੈ ਅੱਖਾਂ ਨੂੰ ਨੁਕਸਾਨ ਨਾ ਕਰ ਸਕੇ। ਕਿਸਾਨ ਆਗੂਆਂ ਦੇ ਵੱਲੋਂ ਦਿੱਤੀ ਗਈ ਇੱਕ ਕੋਲ ਤੇ ਜਿਵੇਂ ਤੁਸੀਂ ਦੇਖ ਰਹੇ ਹੋ ਲੱਖਾਂ ਦੀ ਤਾਦਾਦ ਦੇ ਵਿੱਚ ਸਾਡੇ ਕਿਸਾਨ ਵੀਰ ਇੱਥੇ ਪਹੁੰਚ ਚੁੱਕੇ ਹਨ, ਨੌਜਵਾਨ ਵੀਰ ਇੱਥੇ ਪਹੁੰਚ ਚੁੱਕੇ ਹਨ ਤੇ ਹਰ ਤਰ੍ਹਾਂ ਦਾ ਪ੍ਰਬੰਧ, ਲੰਗਰ ਦਾ, ਪਾਣੀ ਦਾ, ਹਰ ਤਰ੍ਹਾਂ ਦਾ ਜਿਹੜਾ ਪ੍ਰਬੰਧ ਹੈ ਇੱਥੇ ਕੀਤਾ ਗਿਆ ਹੈ। ਹਰ ਤਰ੍ਹਾਂ ਦੀ ਸੇਵਾ ਕੀਤੀ ਜਾ ਰਹੀ। ਜਿਵੇਂ ਤੁਸੀਂ ਦੇਖ ਰਹੇ ਹੋ ਮੈਡੀਕਲ ਦੀ ਸੁਵਿਧਾ ਆ, ਤੁਹਾਨੂੰ ਮੈਂ ਦਿਖਾਣਾ। ਆ ਦੇਖੋ ਮੈਡੀਕਲ, ਜਿਵੇਂ ਕਿਸਾਨਾਂ ਨੂੰ ਕੋਈ ਚੋਟ ਲੱਗਦੀ ਹੈ ਤੇ ਹਰ ਤਰ੍ਹਾਂ ਦੀ ਮੈਡੀਕਲ ਸੇਵਾ ਦੇ ਲਈ ਵੀ ਇੱਥੇ ਸੇਵਾਦਾਰ ਬੈਠੇ ਹਨ। ਤੇ ਆਹ ਹੈ ਜੀ ਉਹ ਬਾਰਡਰ ਜਿਹੜਾ ਸੀਲ ਕੀਤਾ ਗਿਆ ਹਰਿਆਣਾ ਫੋਰਸ ਦੇ ਵੱਲੋਂ।
ਚਮਕੌਰ ਦੀ ਗਲੀ ਦੇ ਵਿੱਚ ਮੱਥਾ ਟੇਕ ਕੇ ਆਉਂਦੇ ਨੇ ਕਤਲਗੜ੍ਹ ਸਾਹਿਬ। ਪੰਜਾਂ ਪੰਜਾਂ ਦਾ ਜਥਾ ਬਣਾ ਕੇ ਅੱਗੇ ਵਧੇ, ਪੰਜਾਂ ਪੰਜਾਂ ਦਾ ਜਥਾ ਬਣਾ ਕੇ ਪੰਜ ਪੰਜ ਬਾਹਰ ਕੱਢ ਕੇ ਰੱਖਦੇ ਰਹਿੰਦੇ ਸਾਰਾ ਦਿਨ। 10 ਲੱਖ ਰਾਣੀ ਨੂੰ ਬੱਸ ਪਾ ਕੇ ਲਿਆਈ। ਮੇਰੇ ਕਹਿੰਦੇ ਤੁਹਾਨੂੰ ਸਾਰਿਆਂ ਨੂੰ ਵੀ ਤੁਸੀਂ ਅੱਗੇ ਜਾਓ, ਐ ਕਦੇ ਨਹੀਂ ਹੋਊਗਾ। ਉਹ ਜਥੇ ਬਣਾ ਕੇ।
ਤੇ ਆਹ ਦੇਖੋ, ਜਿਵੇਂ ਹੀ ਫੋਰਸ ਦੇ ਵੱਲੋਂ ਅੱਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਹਨ, ਆਹ ਟਰੈਕਟਰ ਦੇ ਪਿੱਛੇ ਪੱਖਾ ਲੱਗਿਆ ਹੋਇਆ, ਇਸ ਪੱਖੇ ਨੂੰ ਚਲਾ ਕੇ ਧੂੰਆਂ ਜਿਹੜਾ ਵਾਪਸ ਫੋਰਸ ਦੇ ਵੱਲ ਮੋੜਨ ਦੇ ਲਈ ਇਹ ਟਰੈਕਟਰ ਜਿਹੜਾ ਤਿਆਰ ਕੀਤਾ ਗਿਆ ਹੈ।
ਸਾਰੇ ਇੱਕੋ ਜਿਹਾ ਰੱਬ ਆ ਤੇ ਫਿਰ ਇੱਥੇ ਧਰਮਾਂ ਤੇ ਨਾਂ ਦੇ।
ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸੁਖਵਿੰਦਰ ਵੀਰ ਦੇ ਵੱਲੋਂ ਇਹ ਵੱਡੀ ਸੇਵਾ ਕੀਤੀ ਗਈ ਹੈ। ਅੱਥਰੂ ਗੈਸ ਦੇ ਗੋਲਿਆਂ ਦਾ ਜਿਹੜਾ ਅਸਰ ਅੱਖਾਂ 'ਤੇ ਪੈਂਦਾ ਹੈ, ਉਸ ਨੂੰ ਬਚਾਉਣ ਦੇ ਲਈ ਆਹ ਐਨਕਾਂ ਇਹਨਾਂ ਦੇ ਵੱਲੋਂ ਤਕਰੀਬਨ 1000 ਦੇ ਕਰੀਬ ਐਨਕ ਜਿਹੜੀ ਡੱਬੇ ਲੈ ਕੇ ਗਏ ਅਸੀਂ ਨਾਲ ਸੁਖਵਿੰਦਰ ਭਾਜੀ ਦੇ। ਸੋ ਉੱਥੇ ਜਿੰਨੇ ਵੀ ਸਾਡੇ ਨੌਜਵਾਨ ਵੀਰ, ਲੋੜਵੰਦ ਵੀਰਾਂ ਨੂੰ ਉਹ ਐਨਕਾਂ ਜਿਹੜੀਆਂ ਐਨਕਾਂ ਦੀ ਸੇਵਾ ਕੀਤੀ ਗਈ ਹੈ ਸੁਖਵਿੰਦਰ ਵੀਰ ਦੇ ਵੱਲੋਂ। ਇਹ ਵੀ ਇੱਕ ਬਹੁਤ ਵੱਡਾ ਉਪਰਾਲਾ ਹੈ ਇਹਨਾਂ ਦੇ ਵੱਲੋਂ, ਕਿਉਂਕਿ ਅੱਥਰੂ ਗੈਸ ਦਾ ਗੋਲਾ ਜਦ ਕਿਸਾਨਾਂ ਦੇ ਵੱਲ ਆਉਂਦਾ ਹੈ ਤਾਂ ਉਸ ਗੈਸ ਦਾ ਜਿਹੜਾ ਅਸਰ ਹੈ ਅੱਖਾਂ 'ਤੇ ਬੜਾ ਭਿਆਨਕ ਹੁੰਦਾ ਹੈ। ਇਸ ਕਰਕੇ ਇਸ ਐਨਕਾਂ ਦੇ ਨਾਲ ਅੱਖਾਂ ਜਿਹੜੀਆਂ ਸੇਫ ਰਹਿਣਗੀਆਂ। ਆਹ ਦੇਖੋ ਜੀ, ਲਗਾਤਾਰ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਗੋਲਾਬਾਰੀ ਲਗਾਤਾਰ ਕੀਤੀ ਜਾ ਰਹੀ ਹੈ ਫੋਰਸ ਦੇ ਵੱਲੋਂ ਬਾਰਡਰ 'ਤੇ, ਜਦੋਂ ਕਿ ਕਿਸਾਨ ਹਲੇ ਕੋਈ ਅੱਗੇ ਵੀ ਨਹੀਂ ਵੱਧ ਰਿਹਾ, ਪਰ ਫਿਰ ਵੀ ਲਗਾਤਾਰ ਉੱਧਰੋਂ ਗੋਲਾਬਾਰੀ ਕੀਤੀ ਜਾ ਰਹੀ ਹੈ।
ਤੁਹਾਡੀ ਵੋਟ ਹੈ ਪਿਆਰਿਓ, ਅੱਜ ਲੋੜ ਹੈ ਵਿਚਾਰ ਦੀ। ਪਿੰਡਾਂ 'ਚ ਹੀ ਜਾਂਦੇ ਨੇ, ਸਾਡੇ ਪ੍ਰਧਾਨ ਜੀ ਖੜੇ ਨੇ। ਇਹ ਜਿਹੜਾ ਸਾਡਾ ਸਮਾਜ ਨੂੰ ਜਾਂਦੇ ਆ, ਕਹਿੰਦੇ ਸਾਨੂੰ ਪੁੱਛਦੇ ਨਹੀਂ ਪਿਆਰੇ ਦੋਸਤ ਕਰਦੀ ਹੈ।
ਸੁਖਵਿੰਦਰ ਭਾਜੀ, ਡਰੋਨ ਦਾ ਧਿਆਨ ਰੱਖੋ।
ਆਹ ਦੇਖੋ, ਕਿਸਾਨਾਂ ਦੇ ਬਣਾਏ ਹੋਏ ਪੱਖੇ ਨੂੰ ਚਲਾ ਦਿੱਤਾ ਗਿਆ ਹੈ ਤੇ ਅੱਥਰੂ ਗੈਸ ਦਾ ਜਿੰਨਾ ਵੀ ਧੂੰਆਂ ਆਉਂਦਾ ਹੈ ਉਹਨਾਂ ਦੀ ਤਰਫ ਮੋੜਨ ਦੇ ਲਈ ਇਹ ਕੰਮ ਕਰਦਾ ਹੈ।
ਆਗੂਆਂ ਦਾ ਕਰਕੇ ਚੁੱਪ ਬੈਠੇ ਆ।
ਅਸੀਂ ਬੈਰੀਕੇਡ ਇਹ ਤੁਸੀਂ ਸਾਰੀ ਕਵਰੇਜ ਦਿਖਾਓ। ਇੱਥੇ ਦੱਸੋ ਅਸੀਂ ਕਿਹੜੀ ਇੱਥੇ ਹੁੱਲੜਬਾਜ਼ੀ ਕਰਦੇ ਆ? ਡਰੋਨ ਇੱਥੇ ਤੱਕ ਆਇਆ, ਇੱਥੇ ਤੱਕ ਆਇਆ, ਚੁੱਪ ਕੀਤੇ ਦੇ ਉੱਪਰ ਆ ਕੇ ਇਹ ਸਾਡੇ ਤੇ ਹਮਲਾ ਕਰਦੇ ਆ, ਇੰਨੇ ਸਾਡੇ ਨੌਜਵਾਨ ਜਿਹੜੇ ਜ਼ਖਮੀ ਕਰਦੇ ਬੈਠੇ ਆ।
ਅਸੀਂ ਸਿਰਫ ਆਪਦੇ ਆਗੂਆਂ ਦਾ ਕਰਕੇ ਚੁੱਪ ਬੈਠੇ ਆ, ਨਹੀਂ ਹੋਣੀ ਉਹਨਾਂ ਨੂੰ ਦੱਸ ਦਾਂਗੇ ਵੀ ਅਸੀਂ ਕੌਣ ਹੁੰਨੇ ਆ। ਬਿਲਕੁਲ ਜੀ। ਸਾਡਾ 550 ਸਾਲ ਪੁਰਾਣਾ ਇਤਿਹਾਸ ਚੱਕ ਕੇ ਦੇਖ ਲਓ ਵੀ ਅਸੀਂ ਕੌਣ ਹੁੰਨੇ ਆ।
ਆਹ ਦੇਖੋ, ਲਗਾਤਾਰ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ, ਜਿਵੇਂ ਕਿਸੇ ਦੇਸ਼ ਦੀ ਜੰਗ ਲੱਗੀ ਹੋਈ ਹੋਵੇ।
ਗੱਲ ਆ, ਕਿੱਡੀ ਗੱਲ ਆ। ਆਗੂਆਂ ਨੇ ਕਿਹਾ ਵੀ ਸਪਸ਼ਟ ਆ ਫੈਸਲਾ, ਉਹ ਲਿਖ ਕੇ ਦਿੱਤਾ, ਕੋਈ ਖੋਟ ਨਹੀਂ, ਰਲਾ ਨਹੀਂ। ਬੋਲੋ।
ਅੱਧਾ ਮਿੰਟ ਬੋਲੋ। ਕੋਈ ਖੋਟ ਨਹੀਂ ਲਾ ਕੇ ਸਪਸ਼ਟ ਲਾਈਨ ਲਿਖ ਕੇ ਦਿੱਤੀ ਵੀ ਐਮਐਸਪੀ ਦੀ ਗਰੰਟੀ ਵਾਲਾ ਕਾਨੂੰਨ ਬਣਾਉਣ ਬਾਰੇ ਗੱਲਬਾਤ ਦਾ ਸੱਦਾ ਆਵੇ ਤਾਂ ਜਾਵਾਂਗੇ, ਕੱਚੀ ਗੱਲ ਤੇ ਨਹੀਂ। ਅਤੇ ਬਾਕੀ ਜਿਹੜੀਆਂ ਮੰਗਾਂ ਪਹਿਲਾਂ ਮੰਨੀਆਂ ਹੋਈਆਂ ਉਹ ਹੈਗੀਆਂ ਨੇ। ਸੋ ਮੰਨੀਆਂ ਤਾਂ ਸੀਗੀਆਂ 9 ਦਸੰਬਰ 2021 ਨੂੰ ਉਹ ਹੁਣ ਨਿਬੜੇ ਹੋਏ ਉਹਦਾ ਝੂਠੇ ਕਸਮਾਂ ਖਾ ਕੇ ਮੁੱਕਰ ਗਿਆ। ਹੁਣ ਅੱਜ ਨੌਜਵਾਨ ਸਾਡੇ ਕਿਸੇ ਸਰਕਾਰ ਨੂੰ ਦਾ ਥੰਮ ਨੇ, ਰੀੜ੍ਹ ਦੀ ਹੱਡੀ ਆ, ਬੜਾ ਪਾਰਦਰਸ਼ੀ ਆ, ਬੜਾ ਦਲੇਰੀ ਵਾਲਾ, ਬੜਾ ਸੂਝ ਵਾਲਾ ਤੇ ਬੜਾ ਸਾਹਸ ਵਾਲਾ। ਸੋ ਵੀਰੋ, ਇਹਨਾਂ ਗੱਲਾਂ ਨੂੰ ਆਪਾਂ ਧਿਆਨ ਰੱਖਣਾ।
ਲੋ ਜੀ, ਬਲਜੀਤ ਸਿੰਘ ਵੀ ਸ਼ਾਮਲ ਕਰਤਾ ਅੱਜ ਅਸੀਂ ਅੰਦੋਲਨ ਦੇ ਵਿੱਚ। ਜਿਹੜੇ ਬੰਦੇ ਸਾਨੂੰ ਕਹਿੰਦੇ ਨਾ ਵੀ ਤੁਸੀਂ ਜਾ ਕੇ ਉੱਥੇ ਵੀਡੀਓ, ਜੇ ਅਸੀਂ ਵੀਡੀਓ ਪਾਉਂਦੇ ਆ ਤਾਂ ਦੇਖ ਕੇ ਚਾਰ ਬੰਦੇ ਹੋਰ ਆਉਂਦੇ ਆ। ਆਹ ਬਲਜੀਤ ਸਾਡੀਆਂ ਵੀਡੀਓ ਦੇਖ ਕੇ ਹੀ ਆਇਆ, ਹੋਰ ਵੀ ਪਤਾ ਨਹੀਂ ਕਿੰਨੇ ਕੁ ਬੰਦੇ ਕਿਹਦੀਆਂ ਕਿਹਦੀਆਂ ਵੀਡੀਓ ਦੇਖ ਕੇ ਅੰਦੋਲਨ ਦੇ ਵਿੱਚ ਪਹੁੰਚਦੇ। ਸੋ ਪੂਰਾ ਜ਼ੋਰਾਂ ਤੇ ਅੰਦੋਲਨ ਚੱਲ ਰਿਹਾ, ਪੂਰੀ ਚੜ੍ਹਦੀ ਕਲਾ ਜੀ।
ਅੱਜ ਉਹ ਘਰਾਂ ਦੇ ਵਿੱਚ ਬੈਠ ਕੇ ਤਮਾਸ਼ਾ ਦੇਖ ਰਹੇ ਆ, ਐਕਸੈਪਟ ਇੱਕ ਸਰਦਾਰ ਸੁਖਪਾਲ ਸਿੰਘ ਖਹਿਰਾ, ਸਰਦਾਰ ਸਿਮਰਨਜੀਤ ਸਿੰਘ ਮਾਨ, ਦੋ ਬੰਦੇ ਪੰਜਾਬ ਦੇ ਹੱਕਾਂ ਲਈ ਬੋਲ ਰਹੇ ਆ। ਬਾਕੀ ਸਭ ਸਾਡੇ ਜਿਹੜੇ ਚੁਣੇ ਹੋਏ ਆਗੂ ਆ। ਮੈਂ ਤਾਂ ਕਹਿੰਦਾ ਜਿਵੇਂ ਸਾਡੇ ਤੇ ਅੱਜ ਡੰਡਾ ਫਿਰ ਰਿਹਾ, ਜਦੋਂ ਇਹ ਪਿੰਡਾਂ ਦੇ ਵਿੱਚ ਸਾਡੇ ਆਗੂ ਆ ਜਿਹੜੇ ਵੋਟਾਂ ਮੰਗਣ ਵਾਸਤੇ ਆਉਣਗੇ, ਐਦਾਂ ਹੀ ਇਹਨਾਂ ਨੂੰ ਅਸੀਂ ਜਵਾਬ ਅਸੀਂ ਡੰਡੇ ਨਾਲੇ ਦੇਵਾਂਗੇ।
ਆਹ ਦੇਖੋ, ਬੋਰੀਆਂ ਰੱਖੀਆਂ ਗਈਆਂ, ਅੱਥਰੂ ਗੈਸ ਦਾ ਗੋਲਾ ਜਿਉਂ ਹੀ ਗਿਰਦਾ ਹੈ ਉੱਤੇ ਬੋਰੀ ਗਿੱਲੀ ਰੱਖ ਦਿੱਤੀ ਜਾਂਦੀ ਹੈ। ਤੇ ਆਹ ਨਮਕ, ਜਿਵੇਂ ਹੀ ਅੱਥਰੂ ਗੈਸ ਦਾ ਗੋਲਾ ਜਿਹੜਾ ਅਸਰ ਕਰਦਾ ਤਾਂ ਥੋੜ੍ਹਾ ਜਿਹਾ ਨਮਕ ਚੁਟਕੀ ਇੱਕ ਲੈਣ ਦੇ ਨਾਲ ਉਹਦਾ ਜਿਹੜਾ ਅਸਰ ਹੈ ਇਹ ਵੀ ਘੱਟ ਜਾਂਦਾ। ਇਹ ਵੀ ਇੱਕ ਕਾਢ ਕੱਢੀ ਗਈ ਹੈ ਕਿਸਾਨਾਂ ਦੇ ਵੱਲੋਂ। ਆਹ ਸਾਹਮਣੇ ਜੇ ਤੁਸੀਂ ਦੇਖ ਰਹੇ ਹੋ ਸੀਮੈਂਟ ਦੇ ਬੈਰੀਕੇਡ, ਇਹ ਪਹਿਲੇ ਹੱਲੇ ਦੇ ਵਿੱਚ ਹੀ ਟਰੈਕਟਰਾਂ ਦੇ ਵਿੱਚ ਟੋਚਨ ਪਾ ਕੇ ਖਿੱਚ ਦਿੱਤੇ ਸਨ। ਜਿਵੇਂ ਇੱਕ ਆਹ ਤੁਸੀਂ ਦੇਖ ਰਹੇ ਹੋ, ਇਹ ਪਹਿਲੇ ਹੱਲੇ ਦੇ ਵਿੱਚ ਹੀ ਜਿੱਦਣ 13 ਤਰੀਕ ਨੂੰ ਸ਼ੁਰੂਆਤ ਦੇ ਵਿੱਚ ਇੱਥੇ ਕਿਸਾਨ ਪਹੁੰਚੇ ਸਨ, ਉਸ ਦਿਨ ਇਹ ਬੈਰੀਕੇਡ ਟਰੈਕਟਰਾਂ ਨੂੰ ਟੋਚਨ ਪਾ ਪਾ ਕੇ ਖਿੱਚ ਦਿੱਤੇ ਸਨ।
ਜਿੱਦਾਂ ਮਰਜ਼ੀ ਹੋਵੇ,
ਕਿਸੇ ਕਿਸਾਨ ਵੀਰ ਦੀ ਅੱਖ ਦੇ ਵਿੱਚ ਅੱਥਰੂ ਗੈਸ ਦਾ ਜਿਵੇਂ ਹੀ ਗੋਲਾ ਪੈਂਦਾ ਹੈ ਤੇ ਸਾਡੇ ਸੇਵਾਦਾਰ ਵੀਰ ਵੀ ਨਾਲ ਦੀ ਨਾਲ ਅੱਖਾਂ ਦੇ ਵਿੱਚ ਦਵਾਈ ਪਾਉਣ ਦਾ ਜਿਹੜਾ ਸੇਵਾ ਹੈ ਕਰ ਰਹੇ ਹਨ। ਸੋ ਆਓ ਚੱਲਦੇ ਹਾਂ ਬਾਰਡਰ ਦੇ ਵੱਲ ਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਵੇਂ ਫੋਰਸ ਲਾ ਕੇ ਬਿਲਕੁਲ ਸੀਲ ਕਰ ਦਿੱਤਾ ਗਿਆ ਜਿਹੜਾ ਬਾਰਡਰ ਹੈ। ਇਹ ਵੀ ਇਹ ਜਿਹੜਾ ਘੱਗਰ ਵਾਲਾ ਪੁਲ ਹੈ, ਪੁਲ ਦੇ ਬਿਲਕੁਲ ਸੈਂਟਰ ਦੇ ਵਿੱਚ ਫੋਰਸ ਲੱਗੀ ਹੋਈ ਹੈ, ਜਦ ਕਿ ਇਹ ਤੋਂ ਅੱਗੇ ਟੋਲ ਪਲਾਜ਼ਾ ਹੈ, ਉਸ ਟੋਲ ਪਲਾਜ਼ੇ ਤੱਕ ਜਿਹੜਾ ਪੰਜਾਬ ਪੈਂਦਾ ਹੈ, ਪਰ ਇਹਨਾਂ ਨੇ ਪੰਜਾਬ ਦੇ ਵਿੱਚ ਹੀ ਆ ਕੇ ਘੱਗਰ ਦਾ ਪੁਲ ਜਿਹੜਾ ਮੱਲਿਆ।
ਆਹ ਦੇਖੋ, ਬੋਰੀਆਂ ਗਿੱਲੀਆਂ ਕੀਤੀਆਂ ਜਾ ਰਹੀਆਂ। ਇਹ ਗਿੱਲੀਆਂ ਬੋਰੀਆਂ ਜਦ ਕੋਈ ਅੱਥਰੂ ਗੈਸ ਦਾ ਗੋਲਾ ਗਿਰਦਾ ਹੈ ਤਾਂ ਗਿੱਲੀ ਬੋਰੀ ਇੱਕਦਮ ਉਸ ਗੋਲੇ 'ਤੇ ਸਿੱਟ ਦਿੱਤੀ ਜਾਂਦੀ ਹੈ।
ਆਹ ਜਿਹੜਾ ਕੈਪ ਜਿਹਾ ਦਿਖਦਾ ਪਲਾਸਟਿਕ ਦਾ, ਇਹ
ਇਹੀ ਆ ਜਿਹੜਾ ਬਲਾਸਟ ਹੁੰਦਾ ਨਾ ਹੱਥ
ਇਹ ਜਿਹੜਾ ਬਲਾਸਟ ਕਰਦੇ ਆ, ਜਿਹੜਾ ਅੱਥਰੂ ਗੈਸ ਦਾ ਗੋਲਾ ਸਿੱਟਦੇ, ਉਹ ਆਹ ਹੈ। ਆਹ ਦੇਖੋ, ਜਿਹੜਾ ਮਤਲਬ ਵਿੱਚੋਂ ਇਹਦੇ ਜਾਂ ਫਟਦਾ, ਇਹ ਪਲਾਸਟਿਕ ਦਾ ਜਿਹੜਾ ਉੱਪਰ ਕਵਰ ਚੜ੍ਹਿਆ ਹੁੰਦਾ। ਤੇ ਆਹ ਜਿਹੜੀਆਂ ਚਸ਼ਮੇ ਅਸੀਂ ਪਾਏ ਵੇ ਤੁਸੀਂ ਦੇਖਦੇ, ਪੰਮੇ ਦੇ ਵੀ ਹੈਗਾ। ਇਹ ਜਿਹੜੇ ਅੱਥਰੂ ਗੈਸ ਦੇ ਜਿਹੜੀ ਗੈਸ ਹੈ ਅੱਖਾਂ 'ਚ ਪੈਂਦੀ, ਉਹਨੂੰ ਰੋਕਣ ਵਾਸਤੇ, ਉਹਦੇ ਪ੍ਰੋਟੈਕਟ ਕਰਨ ਵਾਸਤੇ ਤਾਂ ਇਹ ਜਿਹੜੇ ਅਸੀਂ ਲਾਈਆਂ ਹੋਈਆਂ। ਤੇ ਅੱਜ 21 ਫਰਵਰੀ ਦਾ ਦਿਨ ਹੈ ਤੇ ਅੱਜ ਕਿਸਾਨਾਂ ਦੇ ਵੱਲੋਂ, ਆਗੂਆਂ ਦੇ ਵੱਲੋਂ ਕਿਹਾ ਗਿਆ ਵੀ ਅੱਜ ਤੁਸੀਂ ਬੈਰੀਕੇਡ ਜਿਹੜੇ ਆਪਾਂ ਪੱਟ ਕੇ ਅੱਗੇ ਦਿੱਲੀ ਪਹੁੰਚਣਾ ਹੀ ਪਹੁੰਚਣਾ। ਉਹ ਦੇਖਦੇ ਆ ਜੀ ਫਿਰ ਅੱਗੇ ਕਿੰਨਾ ਕੁ ਜਾ ਪਾਉਂਦੇ ਆ।
ਲਗਾਤਾਰ ਗੋਲੀਬਾਰੀ ਕੀਤੀ ਜਾ ਰਹੀ ਹੈ ਤੇ ਡਰੋਨ ਦੇ ਰਾਹੀਂ ਵੀ ਪੀਸਫੁਲੀ ਪ੍ਰੋਟੈਸਟ ਕਰ ਰਹੇ ਕਿਸਾਨਾਂ ਤੇ ਗੋਲਾਬਾਰੀ ਕੀਤੀ ਜਾ ਰਹੀ ਹੈ। ਜਿਵੇਂ ਕੋਈ ਕਿਸਾਨ ਕਿਤੇ ਸਾਈਡ ਤੇ ਵੀ ਖੜ੍ਹੇ ਹਨ, ਉੱਥੇ ਵੀ ਜਾ ਕੇ ਡਰੋਨ ਦੇ ਨਾਲ ਇਹਨਾਂ ਦੇ ਵੱਲੋਂ ਇਹ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਹਨ।
ਅੱਜ ਫੇਰ ਪੰਮੇ ਦੇ ਅੱਖਾਂ ਦੇ ਵਿੱਚ ਅੱਥਰੂ ਗੈਸ ਪੈ ਗਈ ਹੈ।
ਪਾਣੀ ਨਹੀਂ ਆਈ।
ਲਓ ਜੀ, ਸ਼ਾਮ ਦਾ ਵੇਲਾ ਹੋ ਗਿਆ, ਹੁਣ ਬਿਲਕੁਲ ਤਿਆਰੀ ਹੈ। ਕਿਸਾਨ ਆਗੂਆਂ ਦੇ ਵੱਲੋਂ ਕਹਿ ਦਿੱਤਾ ਗਿਆ ਵੀ ਹੁਣ ਆਪਾਂ ਦਿੱਲੀ ਵੱਲ ਰਵਾਨਾ ਹੋਵਾਂਗੇ।
ਕਿਸਾਨ ਜਥੇਬੰਦੀਆਂ ਦੇ ਵੱਲੋਂ ਬੈਰੀਕੇਡ ਤੋੜਨੇ ਦੀ, ਦਿੱਲੀ ਕੂਚ ਕਰਨੇ ਦੇ ਜਿਹੜੇ ਆਰਡਰ ਹੋ ਚੁੱਕੇ ਆ। ਜਗਜੀਤ ਸਿੰਘ ਡੱਲੇਵਾਲ ਆਪ ਨਾਲ ਜਾਣਗੇ। ਪਹਿਲਾ ਜਥਾ ਜਿਹੜਾ ਜਾ ਰਿਹਾ ਕਿਸਾਨਾਂ ਦਾ, ਨੌਜਵਾਨ ਵੀਰਾਂ ਦਾ। ਸੋ ਦੇਖਦੇ ਰਹੋ ਜੀ, ਬੜੇ ਬੜੇ ਤਕੜੇ ਹਵਾਈ ਜਹਾਜ਼ ਤੇ ਡਰੋਨਾਂ ਦੇ ਰਾਹੀਂ ਸਿੱਟ ਰਹੇ ਗੋਲੇ। ਆਹ ਦੇਖੋ, ਮੈਂ ਤੁਹਾਨੂੰ ਦਿਖਾਣਾ। ਆਹ ਦੇਖੋ, ਜਿਵੇਂ ਕਿ ਤੁਹਾਨੂੰ ਉੱਪਰ ਵੀ ਦਿਖਾਇਆ ਤੇ ਥੱਲੇ ਵੀ ਦੇਖੋ ਤੁਸੀਂ, ਆਹ ਖੇਤਾਂ ਦੇ ਵਿੱਚ ਵੀ ਬਿਲਕੁਲ ਦੁਨੀਆ ਦਾ ਹੜ੍ਹ ਆਇਆ ਪਿਆ। ਕਿੰਨੇ ਹੀ ਕਿਸਾਨ ਮਜ਼ਦੂਰ ਸਾਰੇ ਜਿੰਨੇ ਵੀ ਆ, ਸਾਰੇ ਸਾਡੇ ਵੀਰ ਇੱਥੇ ਪਹੁੰਚੇ ਹੋਏ।
ਜਿਵੇਂ ਹੀ ਸਾਡੇ ਕਿਸਾਨ ਆਗੂ ਇਹਨਾਂ ਦੇ ਨਾਲ ਗੱਲਬਾਤ ਕਰਨ ਲਈ ਅੱਗੇ ਪਹੁੰਚਦੇ ਨੇ ਤੇ ਦੇਖ ਰਹੇ ਹੋ ਤੁਸੀਂ ਕਿਵੇਂ ਇਸ ਤਾਨਾਸ਼ਾਹ ਸਰਕਾਰ ਨੇ ਅੱਗਿਓਂ ਅੱਥਰੂ ਗੈਸ ਦੇ ਗੋਲੇ ਵਰ੍ਹਾਉਣੇ ਸ਼ੁਰੂ ਕਰ ਦਿੱਤੇ।
ਦੇਖੋ ਸਾਲੀ ਤਾਨਾਸ਼ਾਹ ਸਰਕਾਰ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਅਖੀਰ ਨੂੰ ਬਾਈ ਤੇਰੇ ਜਜ਼ਬੇ ਦੀ ਜਿੱਤ ਹੋਣੀ। ਮੈਂ ਤੇਰੀ ਅੱਜ ਫੋਟੋ ਲੈ ਕੇ ਰੱਖਣੀ, ਤੈਨੂੰ ਮਿਲੂੰਗਾ ਕਿ ਮੇਰਾ ਵੀਰ ਆ ਜਾ। ਤੇਰੇ ਜਜ਼ਬੇ ਨੂੰ ਅੱਜ ਵੀ ਸਲਾਮ ਆ, ਕੱਲ ਨੂੰ ਵੀ ਸਲਾਮ ਆ ਬਾਈ। ਤੇਰੀ ਕਿਉਂ ਨਹੀਂ ਕਰਨਾ? ਤੂੰ ਪੁੱਜਿਆ ਨਹੀਂ ਸਵੇਰ ਦਾ ਇੱਥੇ, ਬਿਨਾਂ ਜਜ਼ਬੇ ਤੋਂ ਪੁੱਜਿਆ। ਨਹੀਂ ਬਾਈ, ਜਜ਼ਬੇ ਤੋਂ ਬਿਨਾਂ ਪੁੱਜਿਆ। ਮੇਰਾ ਵੀਰ, ਤੇਰੇ ਜਜ਼ਬੇ ਨਾਲ ਜਿੱਤ ਹੋਣੀ ਜਿਹੜੀ ਹੋਣੀ ਯਾਰ। ਮੇਰੇ ਵੀਰ ਸਬਰ, ਮੇਰਾ ਵੀਰ ਸਬਰ, ਸਿਦਕ, ਇਹ ਜਿੰਨੇ ਵੀ ਸਾਰੇ ਪੁੱਜੇ ਵੇ ਜਜ਼ਬੇ ਵਾਲੇ ਪੁੱਜੇ ਵੇ ਆ। ਘਰੀ ਪਤਾ ਤਾਂ ਕਿ SLR ਦੀਆਂ ਗੋਲੀਆਂ ਵੀ ਚੱਲਣੀਆਂ, ਘਰੇ ਪਤਾ ਤਾਂ ਕਿ ਉਹਨਾਂ ਨੇ ਗੋਲੇ ਵੀ ਡਰੋਨਾਂ ਰਾਹੀਂ ਛੱਡਣਾ, ਘਰੇ ਇਹ ਵੀ ਪਤਾ ਤਾਂ ਕਿ LRT ਖੜਾਈ ਵੀ 4 ਕਿਲੋਮੀਟਰ ਪਰਦੇ ਪਾੜ ਜਾਣੇ ਆ, ਖੜੇ ਪਾੜ ਲੈਣੇ ਜਿਹਨੇ ਪਰਦੇ ਪਾੜਨੇ। ਇਹ ਤੁਹਾਡੀ ਪਹਿਲੀ ਜਿੱਤ ਆ ਸਭ ਤੋਂ ਵੱਡੀ। ਸਰਕਾਰ ਦੀ ਇਹਨਾਂ ਦਮ ਕਰਦਾ ਕਿ ਲੱਖਾਂ ਦਾ ਇਕੱਠ ਦਿਖਦਾ, ਜਿਹਨੂੰ ਵੀ ਨਿਗਾਹ ਮਾਰਦੇ ਹੈ ਕਿਸੇ ਦੀ ਕਮੀ ਦੇਖਦੀ ਕਿਸੇ ਕੋਨੇ ਤੇ ਮੇਰੇ ਵੀਰ। ਇਹ ਸਬਰ ਤੇ ਸਿਦਕ ਦੀ ਜਿੱਤ ਹੋਣੀ ਜ਼ਰੂਰੀ ਬਾਈ।
ਹੁਣੇ ਹੁਣੇ ਖਬਰ ਮਿਲੀ ਹੈ ਬਈ ਖਨੌਰੀ ਬਾਰਡਰ ਤੇ ਇੱਕ ਨੌਜਵਾਨ ਵੀਰ ਦੀ ਮੌਤ ਹੋ ਗਈ ਸਿਰ ਤੇ ਗੋਲੀ ਲੱਗਣ ਦੇ ਨਾਲ। ਇਸ ਕਰਕੇ ਆਪਣੇ ਆਗੂਆਂ ਦੇ ਵੱਲੋਂ ਫੈਸਲਾ ਲਿਆ ਗਿਆ ਵੀ ਕੋਈ ਹਲੇ ਅੱਗੇ ਨਹੀਂ ਵਧੇਗਾ।
और सरकार जिस तरह का काम कर रही है वो पूरी तरह से गैर कानूनी है, गैर संवैधानिक है।
ਤੇ ਆਹ ਜ਼ਰੂਰ ਤੁਸੀਂ ਗੱਲਬਾਤ ਜ਼ਰੂਰ ਸੁਣਿਓ, ਐਡਵੋਕੇਟ ਹੈ, ਇਹਨਾਂ ਦੀ ਗੱਲਬਾਤ ਜ਼ਰੂਰ ਸੁਣਿਓ।
अपने ही लोगों को आगे बढ़ने से रोकना, और वो भी राष्ट्रीय राजमार्ग पर, नेशनल हाईवे पर। नेशनल हाईवे किसी के बाप का थोड़ा ही है, ये देश के हर नागरिक का है। आपका अधिकार है आगे जाने का, लेकिन जिस तरह से सरकार और विशेषकर जो यहाँ पर हरियाणा सरकार है, ये जो नदी है, मैंने अभी एक नक्शा देखा जो मुझे दिखाया गया, उस नक्शे के हिसाब से ये नदी पंजाब के इलाके में है और पंजाब का इलाका इस नदी से थोड़ा आगे तक भी है। हरियाणा की सरकार ने जो यहाँ पर बॉर्डर पर ये बैरिकेड लगा रखे हैं, ये पत्थर लगा रखे हैं, कानूनन उसको कोई हक नहीं है यहाँ का।